ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੀ ਵਰਕਰਾਂ ਨਾਲ ਮਿਲਣੀ ਸੰਬੰਧੀ ਲਾਈਮਲਾਈਟ ਰੈਸਟੋਰੈਂਟ ਵਿੱਚ ਰੱਖੀ ਗਈ ਰੈਲੀ ਵਿੱਚ ਸ਼ਾਮਲ ਹੋਣ ਲਈ ਆਪ ਆਗੂ ਗੁਰਸੇਵਕ ਸਿੰਘ ਉਦੋਕੇ ਅਤੇ ਮਨਪ੍ਰੀਤ ਸਿੰਘ ਮਿੰਟੂ ਦੀ ਅਗਵਾਈ ਹੇਠ ਵੱਡਾ ਜਥਾ ਹੋਇਆ ਰਵਾਨਾ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਗੁਰਸੇਵਕ ਸਿੰਘ ਉਦੋਕੇ ਨੇ ਕਿਹਾ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਪ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਅਤੇ ਹਲਕਾ ਵਿਧਾਇਕ ਸਰਵਣ ਸਿੰਘ ਧੁੰਨ ਦੀ ਅਗਵਾਈ ਹੇਠ ਮਾੜੀ ਉਦੋਕੇ ਤੋਂ ਵੱਡਾ ਜਥਾ ਲੈ ਕੇ ਚੱਲੇ ਹਾਂ ਤਾਂ ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਹੱਕ ਵਿੱਚ ਹੱਕ ਪ੍ਰਤੀ ਜਾਣੂ ਕਰਵਾਇਆ ਜਾ ਸਕੇ। ਜੀ ਹਾਂ, ਦੇਖੋ ਪੂਰੀ ਰਿਪੋਰਟ ਭਿੱਖੀਵਿੰਡ ਤੋਂ ਸੰਦੀਪ ਉੱਪਲ ਦੇ ਨਾਲ ਵਿੱਕੀ ਮਹਿਤਾ ਦੀ ਖਾਸ ਰਿਪੋਰਟ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਜੇਕਰ ਤੁਸੀਂ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਫੋਲੋ ਜ਼ਰੂਰ ਕਰਨਾ ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਬਾਜੀ ਕਰ ਰਹੇ ਜੀ, ਕੀ ਮਾਮਲਾ ਹੈ ਜੀ?
ਅੱਜ ਹੀ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੋਂ, ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਜੋ ਕਿ ਲਾਲਜੀਤ ਸਿੰਘ ਭੁੱਲਰ, ਉਹਨਾਂ ਨੂੰ ਟਿਕਟ ਦਿੱਤੀ ਗਈ ਆ, ਤੇ ਅੱਜ ਸਰਵਣ ਸਿੰਘ ਧੁੰਨ ਦੀ ਅਗਵਾਈ ਵਿੱਚ ਇਹ ਸਾਰੇ ਜਿੰਨੇ ਸੱਜਣ ਨੇ, ਇਹ ਉੱਥੇ ਮਾੜੀ ਉਦੋਕਿਆ ਤੋਂ ਰੈਲੀ ਲੈ ਕੇ ਉੱਥੇ ਚੱਲੇ ਆ ਜੀ।
ਕਿੱਥੇ ਜਾ ਰਹੀ ਹੈ ਜੀ ਰੈਲੀ ਤੇ ਕਾਹਦੇ ਸੰਬੰਧ 'ਚ?
ਇਹ ਲਾਈਮਲਾਈਟ ਪੈਲਸ ਇਹ ਵਾਲੀ ਮਾੜੀ ਜਾ ਰਹੇ ਆ। ਇਹ ਜਾ ਰਹੀ ਉਹ ਅਹ, ਲੋਕ ਸਭਾ ਚੋਣਾਂ ਦੇ ਸਬੰਧ 'ਚ ਹੀ ਜਾ ਰਹੀ ਹੈ ਜੀ।
ਵਰਕਰ ਮਿਲਣੀ।